Punjab ਵਾਸਤੇ ਔਰ ਦੇਸ਼ ਵਾਸਤੇ ਬਹੁਤ ਹੀ ਮਾੜਾ ਦਿਨ ਹੈ। ਸਾਡਾ ਬਹੁਤ ਹੀ ਹੋਣਹਾਰ ਇੰਟਰਨੈਸ਼ਨਲ ਸਟਾਰ, ਜਿਸ ਨੇ ਦੇਸ਼ ਦਾ ਔਰ ਪੰਜਾਬ ਦਾ ਦੁਨੀਆ ਤੇ ਨਾਂ ਕੀਤਾ, ਮੇਰਾ ਛੋਟਾ ਵੀਰ Varinder Ghuman, ਜਿਹਦਾ ਅੱਜ ਅਚਾਨਕ ਦੇਹਾਂਤ ਹੋਇਆ ਹੈ ਔਰ ਸਾਨੂੰ ਕਿਸੇ ਨੂੰ ਅਜੇ ਤੱਕ ਸਮਝ ਨਹੀਂ ਆ ਰਹੀ ਕਿ ਕਿਵੇਂ ਹੋਇਆ। ਇਹ ਮੰਨਣ 'ਚ ਨਹੀਂ ਆਂਦਾ ਹੈਗਾ ਕਿ Varinder Ghuman ਅੱਜ ਸਾਡੇ ਕੋਲੋਂ ਚਲਾ ਗਿਆ। ਸੋ ਇਸ ਦੁੱਖ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹ ਇੱਕ ਇੰਨਾ ਅੱਛਾ ਨੌਜਵਾਨ ਸਾਥੀ ਸੀ। ਜਦੋਂ ਵੀ ਮਿਲਣਾ, ਬੜੇ ਪਿਆਰ ਦੇ ਨਾਲ ਔਰ ਆਪਣਾਪਨ ਹਮੇਸ਼ਾ ਹੁੰਦਾ ਸੀ ਉਹਦੇ 'ਚ। ਇਸ ਪਰਿਵਾਰ ਦੇ ਨਾਲ, ਸਾਡੇ ਪਰਿਵਾਰ ਦਾ ਬਹੁਤ ਪੁਰਾਣਾ, 1997 ਤੋਂ, ਜਦੋਂ ਭਗਤ ਜੀ ਪਹਿਲੀ ਵਾਰ ਇਲੈਕਸ਼ਨ ਲੜੇ ਸਨ, ਉਸ ਵੇਲੇ ਇਹਨਾਂ ਦੇ ਪਿਤਾ ਜੀ ਨੂੰ ਸਾਰੇ ਜਾਣਦੇ ਆ, ਜਿਹੜੇ ਕਿ ਥਾਣੇਦਾਰ ਹੁੰਦੇ, ਜਿਹਨਾਂ ਨੂੰ ਕਹਿੰਦੇ ਆਪਾਂ, ਪੁਲਿਸ 'ਚ ਥਾਣੇਦਾਰ ਸੀ, ਉਹਨਾਂ ਨਾਲ ਸਾਡਾ ਸੰਬੰਧ ਸੀ। ਉਹਦੇ ਬਾਅਦ ਉਹਦੇ ਬੱਚੇ Varinder Ghuman ਜੀ, ਉਹ ਵੀ ਲਗਾਤਾਰ ਮਿਲਦੇ ਸੀ। ਔਰ ਇਹਨਾਂ ਨੇ ਛੋਟੀ ਉਮਰ ਦੇ ਵਿੱਚ, ਮੈਂ ਦੇਖ ਰਿਹਾ ਕਿ ਇਤਨੇ ਯੂਥ ਅੱਜ ਸਾਰਾ ਇੱਥੇ ਖੜਾ ਹੈਗਾ, ਕਿਉਂਕਿ ਇਹਨਾਂ ਹਮੇਸ਼ਾ ਹੀ ਯੂਥ ਨੂੰ ਐਨਕਰੇਜ ਕੀਤਾ ਔਰ ਸਪੋਰਟਸ ਵੱਲ ਲੈ ਗਏ। ਇੱਥੇ ਵੀ ਉਹਨਾਂ ਦੀ ਜੋ ਅਕੈਡਮੀ ਹੈ, ਜਿਹੜਾ ਜਿਮ ਹੈਗਾ, ਉੱਥੇ ਰੋਜ਼ ਸੈਂਕੜੇ ਬੱਚੇ ਆਉਂਦੇ ਸਨ ਔਰ ਉਹਨਾਂ ਹਮੇਸ਼ਾ ਹੀ ਯੂਥ ਨੂੰ ਅੱਛੇ ਰਾਹ ਤੇ ਲਾਇਆ ਸੀ। ਔਰ ਅੱਜ ਜੋ ਕਿਸੇ ਨੂੰ ਵੀ ਭਰੋਸਾ ਨਹੀਂ ਹੋ ਰਿਹਾ, ਵਿਸ਼ਵਾਸ ਨਹੀਂ ਹੋ ਰਿਹਾ ਕਿ Varinder Ghuman ਜੀ ਚਲੇ ਗਏ। ਸਾਨੂੰ ਇਹ ਵੀ ਸਮਝ ਨਹੀਂ ਆ ਰਹੀ, ਪਤਾ ਲੱਗ ਰਿਹਾ ਕਿ ਕੀ ਕਾਰਨ ਬਣਿਆ। ਸੋ ਇਸ ਕਰਕੇ ਉਹਨਾਂ ਦਾ ਹੁਣ
ਪਰਿਵਾਰਿਕ ਮੈਂਬਰਾਂ ਦੇ ਨਾਲ ਗੱਲ ਹੋਈ, ਉਹਨਾਂ ਦੇ ਫਾਦਰ ਸਾਹਿਬ ਨਾਲ ਗੱਲ ਹੋਈ?
ਦੇਖੋ, ਜੋ ਪਿਤਾ ਜੀ ਉਹਨਾਂ ਦੇ ਨਾਲ ਲੈ ਕੇ ਆ ਰਹੇ ਨੇ ਔਰ ਜੋ ਬੱਚਾ ਵੀਡੀਓ ਤੇ ਦੇ ਰਿਹਾ ਸੀ ਕਿ ਕੋਈ ਉਹਨਾਂ ਨੂੰ ਸ਼ੋਲਡਰ 'ਚ ਇੰਜਰੀ ਸੀ, ਉਹਦੇ ਵਾਸਤੇ ਅੱਜ ਮੈਨੂੰ ਮਿਲੇ ਸਾਥੀ ਰਾਹ 'ਚ, ਕਹਿਣ ਲੱਗੇ ਅੱਜ ਸਵੇਰੇ ਖੁਦ ਗਿਆ, ਅੱਜ ਖੁਦ ਗਿਆ ਸਵੇਰੇ। ਔਰ ਉਹਨੇ ਜਿਹੜਾ ਸਾਡਾ ਸਿੰਗਰ ਯੂਥ ਜਿਹੜਾ ਸਾਡੇ ਚਲਾ ਗਿਆ, ਰਾਜਵੀਰ ਜੀ, ਉਹਦੇ ਦੀ ਪੋਸਟ ਪਾਈ ਉਹਨੇ ਸਵੇਰੇ, ਆਪਣੇ ਵੱਲ ਪੋਸਟ ਪਾਈ ਦੁੱਖ ਦੀ। ਤੇ ਇਸ ਕਰਕੇ ਇਹ ਹੈ, ਸੋ ਉਹ ਪਾਈ ਸਵੇਰੇ ਆਪਣੀ। ਦੇਖੋ, ਕਿਸੇ ਨੇ ਸੋਚਿਆ ਹੋਣਾ ਕਿ ਵੀ ਆਪ ਵੀ। ਮੈਨੂੰ ਉਹਦੇ ਵੀਡੀਓ ਬੱਚੇ ਨੇ ਦਾ ਜਿਹੜਾ ਹੈਗਾ ਸੀ, ਭਰਾ ਦਾ ਬੇਟਾ ਬੋਲ ਰਿਹਾ ਸੀ, ਵੀਡੀਓ 'ਚ ਮੈਂ ਸੁਣਿਆ ਹੈਗਾ। ਪਰ ਮੈਂ ਹੁਣ ਘਰ ਜਾ ਰਿਹਾ, ਘਰ ਜਿਹੜਾ ਵੀ ਪਰਿਵਾਰ ਦਾ ਮੈਂਬਰ ਹੋਏਗਾ, ਉਹਨੂੰ ਮਿਲਾਂਗਾ ਮੈਂ। ਔਰ ਵਾਕਈ ਜਿਵੇਂ ਮੈਂ ਪਹਿਲੇ ਕਿਹਾ ਹੈਗਾ ਕਿ ਅੱਜ ਸਾਡੇ ਸਾਥ, ਕਿਉਂਕਿ ਮੇਰੇ ਇਲਾਕੇ 'ਚ ਉਹਨਾਂ ਘਰ ਪੈਂਦਾ ਹੈਗਾ ਔਰ ਰੀਅਲੀ ਮੇਰੇ ਲਈ ਇਹ ਪਰਸਨਲ ਲਾਸ ਹੈਗਾ ਕਿ ਉਹ ਮੇਰਾ ਇੱਕ ਪਰਿਵਾਰਕ ਛੋਟਾ ਭਾਈ ਸੀ। ਲਗਾਤਾਰ ਉਹ ਹੁਣ ਅਰਬਨ ਅਸਟੇਟ ਫੇਜ਼ 2 'ਚ ਰਹਿ ਰਿਹਾ ਸੀ। ਉੱਥੇ ਰੋਜ਼ ਅਸੀਂ ਅਕਸਰ ਪਾਰਕ ਦੇ ਵਿੱਚ ਸੈਰ ਵੀ ਕਰਦੇ ਸੀ, ਮੈਨੂੰ ਰੋਜ਼ ਦੁਪਹਿਰੀ ਮਿਲਦਾ ਵੀ ਸੀ ਤੇ ਸੋ ਬੜੀ ਅੱਛੀ ਸਿਹਤ ਸੀ। ਸੋ ਮੈਂ ਜਿਵੇਂ ਕਿਹਾ ਹੈ ਕਿ ਅੱਜ ਦਾ ਜੋ ਦਿਨ ਹੈ, ਬੜਾ ਮਾੜਾ ਦਿਨ ਸਾਡੇ ਵਾਸਤੇ, ਸਾਰਿਆਂ ਵਾਸਤੇ, ਪੰਜਾਬ ਵਾਸਤੇ ਬਿਗ ਲਾਸ ਹੋਇਆ ਹੈਗਾ। ਬੜਾ ਸਾਡੇ ਵਾਸਤੇ ਨਹੀਂ ਹੋਇਆ, ਇਹ ਪੰਜਾਬ ਲਈ, ਇਹ ਦੇਸ਼ ਲਈ ਨੁਕਸਾਨ ਹੋਇਆ ਕਿ ਉਹ ਬੱਚੇ ਨੇ ਸਾਡੇ ਦੇਸ਼ ਦਾ ਨਾਂ ਦੁਨੀਆ 'ਚ ਰੋਸ਼ਨ ਕੀਤਾ। ਹੁਣ ਤੇ ਫਿਲਮਾਂ ਵਿੱਚ ਵੀ ਆਉਣਾ ਸ਼ੁਰੂ ਕਰਤਾ ਸੀ ਉਹਨੇ।
ਭਗਤ ਜੀ, ਕਿਵੇਂ ਦੇਖਦੇ ਹੋ?
As a actor
ਲੱਗਦਾ ਪੰਜਾਬ ਨੂੰ ਨਜ਼ਰ ਲੱਗ ਗਈ ਹੈ ਕਿਤੇ?
ਦੇਖੋ ਜੀ, ਇੱਦਾਂ ਲੱਗਦਾ ਜਿਹੜਾ ਕਿ ਸਵੇਰੇ ਮਤਲਬ ਕਿ ਸਿੰਗਰ ਦਾ ਅੱਜ ਸੰਸਕਾਰ ਕੀਤਾ ਹੈ ਮੈਂ ਰਾਜਵੀਰ ਦਾ, ਤੇ ਅੱਜ ਇਹਦੇ ਬਾਅਦ ਹੁਣ ਇਹਦੀ ਵੀ ਡੈਥ ਹੋ ਗਈ।